ਸਤਿ ਸ਼੍ਰੀ ਅਕਾਲ ਦੋਸਤੋ, Pendu Podcast ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਹਾਂਗੇ Mashroom ਦੀ ਖੇਤੀ ਨੂੰ ਲੈ ਕੇ, ਤੇ ਅੱਜ ਆਪਣੇ ਨਾਲ ਨੇ ਨਰਿੰਦਰਪਾਲ ਬਾਈ ਹੋਰੀ ਪਿੰਡ Rattakhera ਤੋਂ। ਪਹਿਲਾਂ ਤਾਂ ਬਾਈ ਜੀ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸਵਾਗਤ ਜੀ।
ਅੱਛਾ ਬਾਈ ਜੀ, ਜੇਕਰ ਆਪਾਂ ਪਹਿਲਾਂ ਗੱਲ ਕਰੀਏ ਤਾਂ ਥੋੜ੍ਹੀ ਜਿਹੀ ਆਪਣੀ ਇੰਟਰੋਡਕਸ਼ਨ ਹੈਗੀ, ਉਹ ਆਪਣੇ ਦਰਸ਼ਕਾਂ ਨੂੰ ਜ਼ਰੂਰ।
ਮੈਂ Narinderpal Singh ਭੁੱਲਰ ਅਤੇ ਮੈਂ ਇੱਕ Mashroom ਫਾਰਮਰ ਹਾਂ ਅਤੇ ਮੈਂ ਛੇ ਐਤਕੀ ਮੇਰਾ ਛੇਵਾਂ ਸਾਲ ਹੈ ਇਹਦੀ farming ਨੂੰ ਕਰਦੇ ਹੋਏ।
ਠੀਕ ਹੈ।
ਹਾਂਜੀ।
ਅੱਛਾ ਬਾਈ ਜੀ, ਇਸ ਆਪਾਂ ਜੇ ਬੈਕਗਰਾਉਂਡ ਦੇਖੀਏ farming ਰਿਲੇਟਡ ਹੀ ਆ ਤੁਹਾਡਾ ਜਾਂ ਫੈਮਿਲੀ ਦੇ ਵਿੱਚੋਂ ਕੋਈ ਸਟੱਡੀ ਵਗੈਰਾ ਤੁਸੀਂ ਕਿੰਨੀ ਕੀਤੀ ਹੋਈ ਹੈ, ਤੇ ਪਿਛੋਕੜ ਬਾਰੇ ਵੀ ਜ਼ਰੂਰ ਦੱਸੋ ਥੋੜ੍ਹਾ ਜਿਹਾ।
ਪਿਛੋਕੜ ਇਹ ਹੈ ਕਿ ਮੈਂ ਦੇਖੋ ਜ਼ਮੀਨ ਤਾਂ ਹੁੰਦੀ ਆ ਆਪਣੇ, ਪਰ ਜ਼ਮੀਨ ਸਾਰੀ ਠੇਕੇ 'ਤੇ ਆ।
ਹੂੰ
farming ਦਾ ਮੈਨੂੰ ਕੋਈ ਐਕਸਪੀਰੀਅੰਸ ਨਹੀਂ ਸੀਗਾ ਅਤੇ ਮੈਂ ਪਹਿਲਾਂ ਐਮ ਐਸ ਸੀ ਕਰੀ ਸੀਗੀ, ਫਿਰ ਮੈਂ ਐਮ ਬੀ ਏ ਕਰੀ।
ਹੂੰ ਠੀਕ ਹੈ। ਹੂੰ
ਫਿਰ ਮੇਰਾ ਸਟਾਰਟਿੰਗ ਤੋਂ ਇਹ ਰਿਹਾ ਵੀ ਕੁਛ ਆਪਣੀ ਖੇਤੀ ਤੋਂ ਰਿਲੇਟਡ ਹੀ ਕਰਨਾ ਜ਼ਿੰਦਗੀ 'ਚ।
ਹੂੰ
ਮੈਂ ਜੋਬ ਵੀ ਕੀਤੀ ਤਿੰਨ ਕੁ ਸਾਲ, ਉਹ ਵੀ ਮੈਂ ਛੱਡੀ ਫਿਰ ਇਸ ਲਈ ਜਦੋਂ ਮੈਨੂੰ ਇਹ ਟਰੈਕ ਵਧੀਆ ਲੱਗਿਆ ਫਿਰ ਮੈਂ ਇੱਧਰ ਆ ਗਿਆ ਔਰ ਮੈਂ ਇਸ 'ਚ ਹੁਣ ਪੂਰਾ ਸੈਟਿਸਫਾਈਡ ਹਾਂ।
ਹੂੰ ਜੀ। ਤੇ ਹੁਣ ਬਾਈ ਜੀ ਜੇਕਰ ਗੱਲ ਕਰੀਏ ਆਪਾਂ Mashroom ਦੀ ਖੇਤੀ ਦੀ, ਤੁਸੀਂ Mashroom ਦੀ ਖੇਤੀ ਦਾ ਆਈਡੀਆ ਜਿਹੜਾ ਤੁਹਾਨੂੰ ਕਿੱਥੋਂ ਲੱਗਿਆ ਵੀ ਆਪਾਂ ਨੂੰ Mashroom ਦੀ ਖੇਤੀ ਵੱਲ ਜਾਣਾ ਚਾਹੀਦਾ, ਜਾਂ ਤੁਸੀਂ ਪਹਿਲਾਂ ਟਰਾਇਲ ਵਜੋਂ ਕੀਤੀ ਜਾਂ ਕਿਤੇ ਦੇਖੀ?
ਹਾਂਜੀ। ਦੇਖੋ ਜੀ, ਜਿਹੜਾ ਸਾਡਾ ਇਹ ਨਾ ਐਗਰੀਕਲਚਰ ਹੈ, ਇਹ ਇੱਕ ਬੇਸਿਕ ਨੀਡ 'ਚ ਆਉਂਦਾ ਸਾਡੇ 'ਚ, ਫੂਡ ਹੈ ਜਿਹੜਾ, ਇਹਦੇ ਬਿਨਾਂ ਕੋਈ ਵੀ ਨਹੀਂ ਰਹਿ ਸਕਦਾ।
ਹੂੰ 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 ਹੂੰ
ਸੋ ਫੂਡ ਦੀਆਂ ਵੱਖਰੀਆਂ ਵੱਖਰੀਆਂ ਵਰਾਇਟੀਜ਼ ਹੈਗੀਆਂ, ਚਲੋ ਇਹਨੂੰ ਆਪਾਂ ਇੱਕ ਲਗਜ਼ਰੀਅਸ ਫੂਡ ਕਹਿ ਸਕਦੇ ਹਾਂ, ਕੋਸਟਲੀ ਹੈ ਤਾਂ ਇਸ ਕਰਕੇ।
ਹੂੰ ਹੂੰ
ਸੋ ਮੈਂ ਇੱਕ ਫਾਰਮਰ ਦਾ ਸਨ ਹੋਣ ਦੇ ਨਾਤੇ ਤਾਂ ਮੈਂ ਫਿਰ ਇਹੀ ਸੋਚਿਆ ਵੀ ਮੈਨੂੰ ਆਪਦੀ ਮਤਲਬ farming ਤੋਂ ਰਿਲੇਟਡ ਹੀ ਕੁਝ ਕਰਨਾ ਹੈ।
ਹੂੰ
ਫਿਰ ਮੈਨੂੰ ਇੱਕ ਮੈਂ ਇੱਕ ਮੇਰਾ ਮਿੱਤਰ ਹੈ, ਮੈਂ ਉਹਦੇ ਨਾਲ ਬੈਠਾ ਸੀਗਾ, ਅਸੀਂ ਉਹ ਉਸ ਟਾਈਮ ਮੈਨੂੰ Mashroom ਦਾ ਵੀ ਨਹੀਂ ਪਤਾ ਸੀਗਾ, ਮੈਂ ਰੈਸਟੋਰੈਂਟ ਸੀਗਾ, ਮੈਂ ਫਸਟ ਟਾਈਮ ਉੱਥੇ ਖਾਧੀ ਅਤੇ ਮੈਨੂੰ ਬੜੀ ਸਵਾਦ ਲੱਗੀ ਇਹ।
ਹੂੰ ਹੂੰ
ਫਿਰ ਮੈਂ ਕਿਹਾ ਚਲੋ ਜੋ ਮਰਜ਼ੀ ਹੋ ਜੇ, ਹੁਣ ਆਪਾਂ ਇਹੀ ਹੀ ਕਰਨੀ ਆ।
ਹੂੰ
ਫਿਰ ਮੈਂ ਇਹਦੀ ਖੇਤੀ ਵੱਲ ਆ ਗਿਆ। ਫਿਰ ਮੈਂ ਇਹਦੇ 'ਚ ਬਹੁਤ ਵਾਰ ਫੇਲ ਵੀ ਹੋਇਆ ਅਤੇ ਪਰ ਬਸ ਟੀਚਾ ਇਹੀ ਸੀਗਾ ਕਿ ਜੀ ਵੀ ਮੈਂ ਇਹਨੂੰ ਕੁਛ ਨਾ ਕੁਛ ਕਰਨਾ, ਸਕਸੈਸ ਹੋਣਾ ਇਸ 'ਚ।
ਹੂੰ ਹੂੰ ਜਿਵੇਂ ਤੁਸੀਂ ਫੇਲ ਦਾ ਜ਼ਿਕਰ ਕੀਤਾ, ਕੋਈ ਵੀ ਬੰਦਾ ਜੋ ਨਵਾਂ ਜ਼ਿਮੀਂਦਾਰ ਆਉਂਦਾ ਗਾ ਇੱਕ ਨਵੀਂ ਖੇਤੀ ਦੇ ਵਿੱਚ, ਉਹ ਜੇ ਪਹਿਲੇ ਸਾਲ ਜੇ ਤਾਂ ਉਹਨੂੰ ਪ੍ਰੋਫਿਟ ਹੋ ਜਾਂਦਾ, ਫਿਰ ਤਾਂ ਉਹ ਖੁਸ਼ੀ-ਖੁਸ਼ੀ ਵਿੱਚ ਨੈਕਸਟ ਈਅਰ ਵੀ ਆਪਦਾ ਪਲਾਨ ਕਰਦਾ ਗਾ ਸੇਮ ਖੇਤੀ ਕਰਨ ਦਾ।
ਹਾਂਜੀ। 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 ਹਾਂ।
ਪਰ ਜਿਵੇਂ ਤੁਸੀਂ ਕਹਿੰਦੇ ਹੋ ਵੀ ਵੀ ਕਾਮਯਾਬੀ ਵੀ ਹੋਈ, ਫੇਲ ਵੀ ਹੋਏ, ਤੇ ਤੁਸੀਂ ਮੋਟੀਵੇਸ਼ਨ ਹੈ ਜਿਹੜੀ ਉਹ ਕਿੱਥੋਂ ਲੈਂਦੇ ਰਹੇ ਫਿਰ? ਜਿਵੇਂ ਜੇ ਕਿਸੇ ਮਾਮਲੇ 'ਚ ਆਪਾਂ ਫੇਲ ਹੋ ਗਏ, ਦੂਜੀ ਵਾਰੀ ਤਾਂ ਆਪਾਂ ਬਹੁਤ ਡਰਦੇ ਆਂਗੇ।
ਹਾਂ, ਉਹਦਾ ਮੋਟੀਵੇਸ਼ਨ ਇਹ ਹੈ ਕਿ ਮੇਰਾ ਡਰ ਦਾ ਕੋਈ ਰੀਜ਼ਨ ਇਹ ਨਹੀਂ ਸੀਗਾ ਕਿ ਮੈਨੂੰ ਮੇਰੀ ਫੈਮਿਲੀ ਦੀ ਬੜੀ ਸਪੋਰਟ ਰਹੀ ਹੈ ਹਮੇਸ਼ਾ ਤੋਂ।
ਹੂੰ ਹੂੰ
ਮੈਂ ਅੱਜ ਤੱਕ ਦੇਖੋ ਬੱਚੇ ਵੀ ਹੋ ਗਏ ਮੇਰੇ, ਮੇਰੇ ਘਰਦਿਆਂ ਨੇ ਕਦੇ ਪ੍ਰੈਸ਼ਰਾਈਜ਼ ਕਰਕੇ ਇਹ ਨਹੀਂ ਕਿਹਾ ਵੀ ਸਾਨੂੰ ਤੂੰ ਕਮਾ ਕੇ ਦੇ ਕਿਤੋਂ ਜਾਂ ਕੁਛ ਵੀ ਕਰ।
ਹੂੰ ਹੂੰ
ਮੇਰੇ ਫਾਦਰ ਸਾਹਿਬ ਰਿਟਾਇਰਡ ਹੈਡਮਾਸਟਰ ਆ ਤੇ ਬਾਕੀ ਚਲੋ ਹਰੇਕ ਦੀ ਸੋਚ ਵੱਖਰੀ ਵੱਖਰੀ ਹੁੰਦੀ ਹੈ ਇਸ ਗੱਲ ਕਰਕੇ।
ਹੂੰ
ਬਾਕੀ ਮੈਂ ਨਾਲ ਜੌਬ 'ਚ ਸੀਗਾ, ਮੈਂ ਤੁਹਾਨੂੰ ਦੱਸਿਆ ਮੈਂ ਜੌਬ ਦੇ ਨਾਲ ਹੀ ਸਟਾਰਟ ਕਰ ਲਿਆ ਸੀ ਕਿਉਂਕਿ ਜੌਬ ਮੈਨੂੰ ਵਧੀਆ ਨਹੀਂ ਲੱਗੀ ਸੀ।
ਹੂੰ ਠੀਕ ਹੈ।
ਮੈਨੂੰ ਕਿਸੇ ਦੇ ਅੰਡਰ ਰਹਿ ਕੇ ਕੰਮ ਕਰਨਾ 'ਚ ਮਜ਼ਾ ਬਿਲਕੁਲ ਨਹੀਂ ਆ ਰਿਹਾ ਸੀਗਾ।
ਹੂੰ ਹੂੰ
ਉਹ ਮੇਰੀ ਮਜਬੂਰੀ ਸੀ ਜਿਹੜੀ ਮੈਂ ਤਿੰਨ ਸਾਲ ਜੌਬ ਕਰੀ ਹੈ ਕਿ ਮੈਂ ਵਿਹਲਾ ਕਰਦਾ ਵੀ ਕੀ। ਫਿਰ ਮੇਰੇ ਤੋਂ ਫੇਲੀਅਰ ਵੀ ਹੁੰਦਾ ਸੀ ਤਾਂ ਫਿਰ ਫਿਰ ਵੀ ਇਹ ਸੋਚਦਾ ਸੀ ਯਾਰ ਮੈਂ ਆਪਦੀ ਐਕਚੁਅਲ 'ਚ ਕਮੀ ਲੱਭ ਲੈਂਦਾ ਸੀਗਾ ਕਿ ਮੇਰੇ ਤੋਂ ਆਹ ਪ੍ਰੋਬਲਮ ਰਹਿ ਗਈ ਸ਼ਾਇਦ ਤਾਂ ਇਹ ਕੰਮ ਹੋ ਗਿਆ।
ਹੂੰ ਠੀਕ ਹੈ। ਤੇ ਉਹ ਤੁਸੀਂ ਇੰਪਰੂਵ ਕਰਦੇ ਆ ਨੈਕਸਟ ਟਾਈਮ।
ਉਸ ਨੂੰ ਫਿਰ ਮੈਂ ਉਹਨੂੰ ਨੈਕਸਟ ਟਾਈਮ ਇੰਪਰੂਵ ਕਰਦਾ ਗਿਆ ਕਰਦਾ ਗਿਆ। ਜਦੋਂ ਮੈਨੂੰ ਇਹ ਹੋ ਗਿਆ ਵੀ ਹਾਂ ਹੁਣ ਮੈਂ ਇਹਦੇ 'ਚ ਥੋੜ੍ਹਾ ਜਿਹਾ ਠੀਕ ਹੋ ਗਿਆ, ਫਿਰ ਮੈਂ ਆਪਦੀ ਜੌਬ ਤੋਂ ਰਿਜ਼ਾਈਨ ਕਰਦਾ ਸੀਗਾ।
ਹੂੰ ਠੀਕ ਹੈ। ਮਤਲਬ ਤੁਸੀਂ ਪੈਰਲਲ ਆਪਦਾ ਬਿਜ਼ਨਸ ਸੈੱਟ ਕੀਤਾ ਜੌਬ ਦੇ ਨਾਲ।
ਹਾਂ, ਮੈਂ ਪੈਰਲਰ ਕੀਤਾ।
ਹੂੰ
ਮੈਂ ਤਾਂ ਇੱਥੋਂ ਤੱਕ ਵੀ ਜਾਣਦਾ ਕਿ ਵੀ ਮੈਂ ਬੈਂਕ ਦਾ ਮੇਰਾ ਟਾਈਮਿੰਗ ਸੀਗਾ ਸਾਢੇ ਨੌ ਵਜੇ ਰਿਪੋਰਟਿੰਗ, ਮੈਂ ਉਦੋਂ ਪਹਿਲਾਂ ਉੱਠ ਕੇ ਆਪਦੀ Mashroom ਕਟਿੰਗ ਕਰਕੇ ਮੰਡੀ 'ਚ ਵੇਚ ਕੇ ਆ ਕੇ ਫਿਰ ਜੌਬ 'ਤੇ ਜਾਂਦਾ, ਜੌਬ ਜਾਂਦਾ ਹੁੰਦਾ ਸੀ।
ਹੂੰ ਫਿਰ ਤੁਸੀਂ ਜੌਬ ਤੇ ਜਾਂਦੇ। ਹੂੰ ਤੇ ਬਾਈ ਜੀ, ਜੇਕਰ ਹੁਣ ਫਸਟ ਈਅਰ ਦੀ ਗੱਲ ਕਰੀਏ, ਜੋ ਤੁਸੀਂ ਪਹਿਲੀ ਵਾਰ Mashroom ਦੀ ਖੇਤੀ ਸਟਾਰਟ ਕੀਤੀ, ਕਿੰਨੇ ਸ਼ੈੱਡਾਂ ਤੋਂ ਸਟਾਰਟ ਕੀਤੀ ਫਿਰ ਤੁਸੀਂ?
ਹਾਂਜੀ ਹਾਂਜੀ। ਮੈਂ ਵੀਰੇ ਕੋਈ ਸ਼ੈੱਡ ਤੋਂ ਸਟਾਰਟ ਨਹੀਂ ਕੀਤੀ, ਮੈਂ ਬਸ ਇੱਕ ਬਹੁਤ ਹੀ ਥੋੜ੍ਹੀ ਜਿਹੀ ਦੋ ਕੁ ਪੰਡਾਂ ਤੋਂ ਤੂੜੀ ਜਿਹੜੀ ਇਹਦਾ ਇਹਨੂੰ ਚਾਹੀਦਾ, ਜਿਹੜੀ ਕੰਪੋਸਟ ਬਣਦੀ ਹੈ, ਉਹ ਤੋਂ ਮੈਂ ਬਣਾਈ।
ਹੂੰ ਹੂੰ ਹੂੰ
ਉਹ ਫਿਰ ਮੈਂ ਕੋਈ ਲਾ ਲਓ ਮੇਰੇ ਕੋਲ ਇੱਕ ਛੋਟਾ ਜਿਹਾ ਕਮਰਾ ਹੈ, ਉਹਦੇ 'ਚ ਕੋਈ ਸੌ ਕੁ ਬੈਗ ਰੱਖਿਆ ਹੋਣਾ।
ਹੂੰ
ਉਹਦੇ 'ਚ ਮੇਰੀ ਪਹਿਲੀ ਜਦੋਂ Mashroom ਆਈ, ਮੈਂ ਉਹਦੇ ਲਈ ਬੜਾ ਕਰੇਜ਼ੀ ਹੋ ਗਿਆ।
ਹੂੰ
ਮੈਂ ਉਹਦੀ ਫੋਟੋ ਖਿੱਚੀ, ਸਟੇਟਸ ਲਾਏ ਅਤੇ ਉਹ ਬਿਲਕੁਲ ਮੇਰਾ ਸਮਾਲ ਸਕੇਲ ਸੀਗਾ ਉਹ, ਬਸ ਵੀ ਬਿਲਕੁਲ ਥੋੜ੍ਹੇ ਜਿਹੇ ਬੈਗ, ਦੋ ਕੁ ਪੰਡਾਂ ਤੂੜੀ ਤੋਂ ਵੀਹ ਪੰਜਾਹ ਬੈਗ ਜਿੰਨੇ ਵੀ, ਉਹਨਾਂ ਕੁ ਤੋਂ ਸ਼ੁਰੂਆਤ ਕੀਤੀ ਸੀ।
ਹੂੰ ਹੂੰ ਹਾਂ, ਠੀਕ ਹੈ।
ਹਾਂ
ਤੇ ਜੇਕਰ ਦੇਖੀਏ ਹੁਣ ਇਹਦੀ ਇਨਵੈਸਟਮੈਂਟ ਤੇ ਜ਼ਰੂਰ ਆਪਣਾ ਨਵਾਂ ਫਾਰਮਰ ਜਾਂਦਾ ਹੈਗਾ ਵੀ ਕੋਈ ਵੀ ਖੇਤੀ ਸਟਾਰਟ ਕਰਨ ਤੋਂ ਵੀ ਖਰਚਾ ਕਿੰਨਾ ਕੁ ਆਊਗਾ ਤੇ ਕਿੰਨਾ ਕੁ ਲੱਗਦਾ ਤੁਹਾਨੂੰ, ਇਨਵੈਸਟਮੈਂਟ ਕਿੰਨੀ ਕੁ ਭਾਲਦੀ ਹੈ ਇਹ ਖੇਤੀ?
ਹਾਂ ਹਾਂ। ਇਹ ਖੇਤੀ ਦੀ ਜਿਵੇਂ ਇਹਦਾ 'ਚ ਪ੍ਰੋਫਿਟ ਵੀ ਜ਼ਿਆਦਾ ਹੈ ਤਾਂ ਇਹ ਇਨਵੈਸਟਮੈਂਟ ਵੀ ਮੋਟੀ ਭਾਲਦੀ ਹੈ।
ਹੂੰ ਹੂੰ
ਹੁਣ ਇਹ 'ਚ ਮੈਂ ਤੁਹਾਨੂੰ ਦੱਸਦਾ ਕਿ ਮੈਨੂੰ ਤਾਂ ਜੇ ਮੈਂ ਇੱਕਦਮ ਇੰਨਾ ਸੈਟਅਪ ਲਾਉਣਾ ਹੁੰਦਾ ਤਾਂ ਸ਼ਾਇਦ ਮੈਂ ਵੀ ਨਾ ਲਾ ਸਕਦਾ ਕਿ ਐਡਾ ਰਿਸਕ ਮੈਂ ਨਹੀਂ ਲੈਣਾ।
ਹੂੰ ਹੂੰ
ਮੈਂ ਹੌਲੀ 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 ਥੋੜ੍ਹੀ ਥੋੜ੍ਹੀ ਇਨਵੈਸਟਮੈਂਟ ਕਰਦਾ ਰਿਹਾ, ਜਿਵੇਂ ਕਿ ਇਹਦੇ ਸਟਰਕਚਰ 'ਤੇ ਕਰਦਾ ਰਿਹਾ, ਕਿਤੋਂ ਬੰਬੂ ਲੈ ਆਇਆ ਤੇ ਐਤਕੀ ਇੱਕ ਝੂੰਪੜੀ ਦਾ ਲੈ ਲਿਆ, ਉਹ ਨੈਕਸਟ ਟਾਈਮ ਲਈ ਉਹ ਮੇਰੀ ਸੇਵਿੰਗ ਹੋ ਗਈ, ਐਸੈਟ ਬਣ ਗਈ ਅਤੇ ਨੈਕਸਟ ਟਾਈਮ ਲਈ ਮੈਨੂੰ ਘੱਟ ਖਰੀਦਣਾ ਪਿਆ।
ਹੂੰ ਹੂੰ ਹੂੰ
ਹੌਲੀ ਹੌਲੀ ਕਰਦੇ ਕਰਦੇ ਮੇਰੀ ਜੇ ਅੱਜ ਦੀ ਆਪਾਂ ਇਨਵੈਸਟਮੈਂਟ ਦੀ ਗੱਲ ਕਰੀਏ, ਮੇਰਾ ਕੰਪੋਸਟ ਯੂਨਿਟ ਲਾ ਕੇ ਸਣੇ ਮੇਰੀ ਪੰਜਾਹ ਤੋਂ ਪਚਵੰਜਾ ਲੱਖ ਦੀ ਇਨਵੈਸਟਮੈਂਟ ਅੱਜ ਦੀ।
ਹੂੰ ਠੀਕ ਹੈ। ਤੇ ਜਿਹੜੇ ਹੁਣ ਤੁਸੀਂ ਸ਼ੈੱਡ ਲਾਏ ਹੋਏ ਨੇ, ਇਹ ਕਿੰਨੇ ਜਗ੍ਹਾ ਦੇ ਵਿੱਚ ਲਗਾਏ ਹੋਏ ਨੇ?
ਹਾਂਜੀ, ਇਹ ਆਪਣੇ ਕਿੱਲਾ ਕੁ ਹੋਣਾ ਜੀ, ਕਿੱਲੇ 'ਚ ਸ਼ੈੱਡ ਹੈਗੇ ਆ, ਹਜੇ ਹੋਰ ਲੱਗੀ ਵੀ ਜਾਂਦੇ ਆ।
ਹੂੰ
ਮਤਲਬ ਇੱਕ ਕਿੱਲਾ ਲੈਂਡ ਆਪਾਂ ਇਹ ਸਾਰੇ ਪ੍ਰੋਜੈਕਟ ਨੂੰ ਦਿੱਤੀ ਹੋਈ ਆ।
ਹੂੰ ਤੇ ਪਰ ਸ਼ੈੱਡ ਕਿੰਨੇ ਬਾਈ ਕਿੰਨੇ ਦਾ ਤੁਸੀਂ ਰੱਖਿਆ ਹੋਇਆ ਹੈਗਾ?
ਹਾਂਜੀ, ਇਹ ਇੱਕ ਸ਼ੈੱਡ ਜੀ ਅਸੀਂ ਸੌ ਬਾਈ ਤੀਹ ਕੁ ਫੁੱਟ ਦਾ ਰੱਖਿਆ ਹੋਇਆ ਹੈਗਾ ਅਤੇ ਅਸੀਂ ਤਿੰਨ ਚਾਰ ਸ਼ੈੱਡ ਕੰਬਾਈਨ ਕਰ ਦਿੰਦੇ ਹਾਂ।
ਠੀਕ ਹੈ। ਹੂੰ ਤੇ ਜੇਕਰ ਆਪਾਂ ਸੌ ਬਾਈ ਤੀਹ ਦੀ ਗੱਲ ਕਰੀਏ ਤਾਂ ਇੱਕ ਸ਼ੈੱਡ ਕਿੰਨੇ ਖਰਚੇ ਦੇ ਵਿੱਚ ਤਿਆਰ ਹੋ ਸਕਦਾ?
ਦੇਖੋ ਜੀ, ਜਿਹਨੇ ਤਾਂ ਬਿਲਕੁਲ ਨਵਾਂ ਰੈਡੀ ਕਰਨਾ, ਉਹਦੇ ਲਈ ਉਹਨੂੰ ਕੋਈ ਲੱਖ ਸਵਾ ਲੱਖ ਦੇ ਇਹਦਾ ਸਟਰਕਚਰ ਚਾਹੀਦਾ, ਬੰਬੂ, ਤਰਪਾਲ, ਬੋਰੀ ਵਗੈਰਾ ਜੋ ਆਪਾਂ ਦੇਖ ਰਹੇ ਹੋ ਤੁਸੀਂ।
ਹੂੰ ਹੂੰ
ਫਿਰ ਉਹਦੇ ਵਿੱਚ ਖਾਦ ਚਾਹੀਦੀ ਹੈ ਜੀ ਚਾਰ ਕੁ ਹਜ਼ਾਰ ਬੈਗ, ਜਿਹੜੀ ਕਿ ਸਾਢੇ ਤਿੰਨ ਪੌਣੇ ਚਾਰ ਲੱਖ ਰੁਪਏ ਕਾਸਟ ਕਰਦੀ ਹੈ ਜੇ ਆਪਾਂ ਪਰਚੇਜ਼ ਕਰਦੇ ਹਾਂ ਕਿਤੋਂ।
ਹੂੰ
ਜੇ ਆਪ ਬਣਾਉਣੇ ਆ, ਦੋ ਪੈਸੇ ਸਸਤੀ ਬਣ ਜਾਂਦੀ ਹੈ।
ਹੂੰ ਹੂੰ
ਤੇ ਮਤਲਬ ਇਹ ਲਾ ਲਓ ਵੀ ਪੰਜ ਕੁ ਲੱਖ ਰੁਪਏ ਇਨਵੈਸਟਮੈਂਟ ਹੈ ਇੱਕ ਸ਼ੈੱਡ ਦੀ,
ਠੀਕ ਹੈ, ਸੌ ਬਾਈ ਤੀਹ ਦੀ।
ਸੌ ਬਾਈ ਤੀਹ ਦੇ ਵਿੱਚ ਚਾਰ ਕੁ ਹਜ਼ਾਰ ਬੈਗ ਦੀ।
ਹੂੰ ਤੇ ਜਿਵੇਂ ਹੁਣ ਕੰਪੋਸਟ ਦੀ ਤੁਸੀਂ ਗੱਲ ਕੀਤੀ ਹੈ, ਕੰਪੋਸਟ ਇਹ ਘਰੇ ਵੀ ਤਿਆਰ ਕਰ ਸਕਦਾ ਬੰਦਾ?
ਹਾਂਜੀ, ਇਹਦੇ ਦੋ ਮੈਥਡ ਹੈਗੇ ਆ, ਇੱਕ ਲੌਂਗ ਮੈਥਡ ਹੁੰਦਾ, ਇੱਕ ਸ਼ਾਰਟ ਮੈਥਡ ਹੁੰਦਾ।
ਹੂੰ
ਜਿਹੜਾ ਲੌਂਗ ਮੈਥਡ ਹੁੰਦਾ ਉਹ ਤਾਂ ਆਪਾਂ ਘਰੇ ਹੀ ਤਿਆਰ ਕਰ ਲੈਂਦੇ ਹਾਂ।
ਹੂੰ
ਜਿਹੜਾ ਸ਼ਾਰਟ ਹੈ ਉਹਦੇ ਲਈ ਸਾਨੂੰ ਟਨਲ ਦੀ ਲੋੜ ਪੈਂਦੀ ਹੈਗੀ।
ਹੂੰ
ਤੇ ਹੁਣ ਮੇਰਾ ਕੰਮ ਵੱਡਾ ਕਰਨ ਦਾ ਇਰਾਦਾ ਸੀ ਤਾਂ ਮੈਨੂੰ ਟਨਲ ਲਾਉਣੀ ਪੈ ਗਈ, ਕਿਉਂਕਿ ਉਸ ਤਰੀਕੇ ਨਾਲ।
ਤੇ ਤੁਸੀਂ ਆਪ ਦੀ ਤਿਆਰ ਕੀਤੀ?
ਹਾਂ,
ਠੀਕ ਹੈ। ਤੇ ਕੰਪੋਸਟ ਦੇ ਵਿੱਚ ਜੇ ਦੇਖੀਏ ਹੁਣ ਮੇਨ ਬੇਸਿਕ ਚੀਜ਼ ਮੈਨੂੰ ਲੱਗਦਾ ਇਹਦੇ ਵਿੱਚ ਕੰਪੋਸਟ ਹੀ ਆ ਗਈ ਮੇਨ ਚੀਜ਼।
ਬੇਸਿਕ ਕੰਪੋਸਟ ਹੈ ਜੀ।
ਤੇ ਇਹਦੇ ਵਿੱਚ ਕੋਈ ਮਿੱਟੀ ਵਗੈਰਾ ਦਾ ਵੀ ਕੋਈ ਥੋੜਾ ਬਹੁਤਾ ਹੁੰਦਾ ਹੈਗਾ?
ਨਹੀਂ, ਇਹਦੇ 'ਚ ਮਿੱਟੀ ਨਹੀਂ ਚੱਲਦੀ, ਬਿਲਕੁਲ ਵੀ ਮਿੱਟੀ ਨਹੀਂ ਪਾ ਸਕਦੇ ਆਪਾਂ ਇਹਦੇ 'ਚ।
ਹੂੰ
ਮਿੱਟੀ 'ਚ ਕੀ ਹੁੰਦਾ ਕਿ ਇਹ ਇੱਕ ਤਰ੍ਹਾਂ ਦੀ ਜਿਹੜੀ Mashroom ਹੈ, ਇੱਕ ਫੰਗਸ ਹੈ।
ਹੂੰ
ਫੰਗਸ ਨੇ ਗਰੋ ਕਰਨਾ। ਫੰਗਸ ਨੂੰ ਜੇ ਮਿੱਟੀ ਆਉਂਦੀ ਹੈ ਤਾਂ ਉਹਨੂੰ ਉਹਦੇ ਇੰਟਰਪਟ ਕਰਦੀ ਹੈ ਉਹਨੂੰ ਗਰੋ ਕਰਨ ਤੋਂ, ਕਿਉਂਕਿ ਉਹਦੇ 'ਚ ਸੌਫਟਨੈਸ ਨਹੀਂ ਹੁੰਦੀ, ਉਹਨੂੰ ਜਕੜ ਲੈਂਦੀ ਹੈ।
ਠੀਕ ਹੈ। ਹੂੰ ਹੂੰ
ਜਦੋਂ ਉਹ ਜਕੜ ਲੈਂਦੀ ਤਾਂ ਉਹ 'ਚ Mashroom ਵੀ ਨਹੀਂ ਆਉਂਦੀ ਫਿਰ।
ਜੀ, ਵੀ ਮਿੱਟੀ ਤਾਂ ਬਿਲਕੁਲ ਵੀ ਨਹੀਂ ਚਾਹੀਦੀ ਹੈ।
ਮਿੱਟੀ ਬਿਲਕੁਲ ਵੀ ਨਹੀਂ ਚਾਹੀਦੀ ਜੀ ਇਹਨੂੰ।
ਹੂੰ ਤੇ ਕੰਪੋਸਟ ਦੇ ਵਿੱਚ ਜਿਵੇਂ ਹੁਣ ਤੁਸੀਂ ਕਿਹੜੀ ਕਿਹੜੀ ਚੀਜ਼ ਵਿੱਚ ਐਡ ਹੁੰਦੀ ਹੈਗੀ ਕੰਪੋਸਟ ਤਿਆਰ ਕਰਨ ਵਾਸਤੇ?
ਦੇਖੋ, ਜਿਹੜੀ ਕੰਪੋਸਟ ਹੈ, ਇਹਦੇ ਜਿਹੜੇ ਮੇਨ ਬੇਸਿਕ ਜਿਹੇ ਇਨਗਰੀਡੀਐਂਟ ਹੈਗੇ ਆ, ਪਹਿਲਾਂ ਤਾਂ ਆਪਣੀ ਵੀਟ ਸਟ੍ਰੋ ਜਿਹਨੂੰ ਆਪਾਂ ਤੂੜੀ ਕਹਿ ਦਿੰਦੇ ਆ, ਫਿਰ ਹੋ ਗਈ ਚਿਕਨ ਮਨਿਓਰ ਜੀ, ਇਹਦੇ 'ਚ ਬਹੁਤ ਜ਼ਿਆਦਾ ਪੈਂਦੀ ਹੈ।
ਹੂੰ ਹੂੰ ਹੂੰ
ਫਿਰ ਬਸ ਕੁਛ ਇਹਦੇ 'ਚ ਆਪਾਂ ਫਰਟੀਲਾਈਜ਼ਰ ਪਾ ਕੇ ਆਪਣੇ ਤੇ ਫਿਰ ਉਹਨੂੰ ਚੈਂਬਰ 'ਚ ਬੰਦ ਕਰ ਦਿੰਦੇ ਆ।
ਹੂੰ
ਉਹਨੂੰ ਵੱਖਰੀਆਂ ਵੱਖਰੀਆਂ ਕੰਡੀਸ਼ਨਸ ਆ ਉਹਦੀਆਂ, ਉਹਦੇ ਟੈਂਪਰੇਚਰ ਦੀਆਂ।
ਹੂੰ
ਉਹਦੇ 'ਚ ਫਿਰ ਉਹ ਟੈਂਪਰੇਚਰ, ਉਹਦੇ ਦੋ ਫੇਜ਼ ਹੁੰਦੇ ਆ ਅੱਗੇ ਉਹਦੇ। ਉਹ ਮੈਂ ਤਾਂ ਬੰਕਰ ਕੋਲੇ ਗਏ, ਮੈਂ ਤੁਹਾਨੂੰ ਫਿਰ ਡੀਪਲੀ ਸਮਝਾਊਂਗਾ।
ਹੂੰ
ਫਿਰ ਉਹ ਤੋਂ ਖਾਦ ਤਿਆਰ ਕਰਕੇ ਫਿਰ ਇੱਥੇ ਬਿਜਾਈ ਕਰ ਦਈਦੀ ਆ।
ਠੀਕ ਹੈ। ਕੰਪੋਸਟ ਦੇ ਮੈਕਸਿਮਮ ਦਿਨ ਕਿੰਨੇ ਕੁ ਰਹਿ ਜਾਂਦੇ ਹੈਗੇ ਵੀ ਕੰਪੋਸਟ ਕਿੰਨੇ ਦਿਨਾਂ 'ਚ ਤਿਆਰ ਹੋ ਜਾਂਦੀ ਹੈ ਜੇ ਘਰੇ ਕਰ?
ਕੰਪੋਸਟ ਜੇ ਤਾਂ ਜੀ ਦੇਖੋ ਆਪਾਂ ਉਹ ਘਰੇ ਤਿਆਰ ਕਰਦੇ ਹਾਂ ਬਿਨਾਂ ਟਨਲ ਤੋਂ, ਫਿਰ ਤਾਂ ਜੀ ਉਹ ਮਹੀਨਾ ਵੀ ਲੈ ਜਾਂਦੀ ਹੈ ਜੀ।
ਹੂੰ ਹੂੰ
ਤੇ ਜਿਹੜੀ ਹੁਣ ਆਪਾਂ ਬੰਕਰ 'ਚ ਤਿਆਰ ਕਰਦੇ ਹੈਗੇ ਆ, ਇਹ ਆਪਣੀ ਸੋਲਾਂ ਸਤਾਰਾਂ ਦਿਨਾਂ 'ਚ ਤਿਆਰ ਹੋ ਜਾਂਦੀ ਹੈ।
ਹੂੰ ਅੱਛਾ ਬਾਈ ਜੀ, ਜਿਵੇਂ ਹੁਣ ਤੁਸੀਂ ਇਹ ਬੈਗ ਲਗਾਏ ਹੋਏ ਨੇਗੇ, ਇਹਦਾ ਕੋਈ ਇਹ ਵੀ ਹੁੰਦਾ ਗਾ ਜਿਵੇਂ ਕਿੰਨੇ ਡਿਫਰੈਂਸ ਦੇ ਉੱਤੇ ਆਪਾਂ ਨੂੰ ਇਹ ਚਾਹੀਦੀ ਹੈਗਾ ਜਾਂ ਬੈਗ ਦੇ ਕੋਈ ਗੈਪ ਵਗੈਰਾ ਦਾ ਮੈਨੇਜਮੈਂਟ?
ਹਾਂਜੀ ਹਾਂਜੀ। ਨਹੀਂ, ਇਹਦਾ ਬਸ ਇੰਨਾ ਕੁ ਹੈ ਵੀ ਜਿਵੇਂ ਹੁਣ ਆਹ ਗੈਪ ਹੈਗਾ, ਇਹ ਅਸੀਂ ਉਸੇ ਦੋ ਕੁ ਫੁੱਟ ਦਾ ਰੱਖਦੇ ਹਾਂ, ਤਾਂ ਕਿ ਇਹ ਕਿ ਬੈਗ ਦੀ ਤੁੜਾਈ ਵਗੈਰਾ ਹੱਥ ਹੁੱਥ ਸਹੀ ਪਹੁੰਚ ਜੇ ਆਪਣਾ।
ਹੂੰ
ਜੇ ਉਹ ਛੋਟਾ ਰਹੂਗਾ ਤਾਂ ਫਿਰ ਦਿੱਕਤ ਹੋਊਗੀ, ਹੱਥ ਥੱਲੇ ਟੱਚ ਹੋਊਗਾ ਬੈਗ ਨੂੰ ਤਾਂ ਜਿਹੜੀਆਂ ਛੋਟੀਆਂ ਮਸ਼ਰੂਮਸ ਆਉਂਦੀਆਂ ਉਹਨਾਂ ਨੂੰ ਪ੍ਰੋਬਲਮ ਕ੍ਰੀਏਟ ਹੁੰਦੀ ਹੈ।
ਹੂੰ ਹੂੰ ਤੇ ਜੇਕਰ ਗੱਲ ਕਰੀਏ ਵੀ ਇੱਕ ਨਾ ਨਵੇਂ ਫਾਰਮਰ ਨੂੰ ਇਹ ਬਹੁਤ ਹੁੰਦਾ ਗਾ ਵੀ ਇਹਦੇ ਸੀਡ ਵਗੈਰਾ ਆਉਂਦੇ ਆ ਜਾਂ ਇਹ?
ਇਹਦਾ ਸੀਡ ਕੋਈ ਨਹੀਂ ਹੁੰਦਾ ਜੀ, ਇਹਦਾ ਕਲਚਰ ਹੁੰਦਾ ਜਿਹਨੂੰ ਕਿਸੇ ਬੇਸ ਤੇ ਲਾਇਆ ਜਾਂਦਾ।
ਹੂੰ
ਉਹ ਹੁਣ kanak ਦੇ ਦਾਣੇ ਤੇ ਵੀ ਲੱਗਿਆ ਹੁੰਦਾ, ਬਾਜਰੇ ਦੇ ਤੇ ਵੀ ਲੱਗਿਆ ਹੁੰਦਾ, ਕਈ ਮੱਕੇ ਤੇ ਵੀ ਲਾਉਂਦੇ ਆ।
ਹੂੰ ਹੂੰ ਹੂੰ
ਇਹਦਾ ਬਸ ਇੱਕ Mashroom ਦਾ ਕਲਚਰ ਲੱਗਿਆ ਹੁੰਦਾ, ਇਹਨੂੰ ਫੰਗਸ ਕਹਿ ਦਈਏ, ਫੰਗਸ ਲੱਗੀ ਆਉਂਦੀ ਹੈ।
ਠੀਕ ਹੈ।
ਹਾਂਜੀ।
ਤੇ ਜੇ ਹੁਣ ਗੱਲ ਕਰੀਏ ਇਹਨਾਂ ਦੀ ਕੇਅਰ ਦੀ, ਕੇਅਰ ਵਗੈਰਾ ਇਹ ਕਿੰਨੀ ਕੁ ਭਾਲਦੀ ਹੈ ਖੇਤੀ?
ਹਾਂਜੀ, ਕੇਅਰ ਦੇਖੋ ਜੀ, ਜਦੋਂ ਸਟਾਰਟਿੰਗ 'ਚ ਅਸੀਂ ਲੱਗੇ ਸੀ ਸਾਨੂੰ ਤਾਂ ਲੱਗਦਾ ਸੀ ਵੀ ਬਹੁਤ ਭਾਲਦੀ ਆ, ਪਰ ਜਿਵੇਂ ਜਿਵੇਂ ਤੇ ਇਹਦਾ ਤਜਰਬਾ ਆਉਂਦਾ ਗਿਆ ਸਾਨੂੰ ਇਹ ਲੱਗਦਾ ਵੀ ਕੋਈ ਬਾਹਲੀ ਕੇਅਰ ਨਹੀਂ ਹੈਗੀ ਇਹਦੀ।
ਹੂੰ ਹੂੰ
ਬਸ ਇਹਦੇ ਤੁਸੀਂ ਇਹਦਾ ਟੈਂਪਰੇਚਰ ਤੇ ਇਹਦੀ ਹਿਊਮਿਡਿਟੀ ਮੇਨਟੇਨ ਰੱਖੋ ਤੇ ਸਾਰਾ ਕੁਝ ਵਧੀਆ ਹੁੰਦਾ।
ਜੇਕਰ ਆਪਾਂ ਬਾਈ ਜੀ ਵਧੀਆ ਆਪਾਂ ਨੂੰ ਜਿਵੇਂ ਹਾਰਵੈਸਟਿੰਗ ਕਰ ਰਹੇ ਹੋ ਤੁਸੀਂ ਹੁਣ, ਤੇ ਵਧੀਆ ਪ੍ਰੋਡਕਸ਼ਨ ਵਾਸਤੇ ਆਪਾਂ ਨੂੰ ਟੈਂਪਰੇਚਰ ਮੈਨੇਜਮੈਂਟ ਕਿੰਨੀ ਕੁ ਚਾਹੀਦੀ ਹੈ ਜੀ?
ਹਾਂਜੀ ਹਾਂਜੀ, ਟੈਂਪਰੇਚਰ ਮੈਨੇਜਮੈਂਟ ਦਾ ਹੀ ਰੋਲ ਹੈ ਇਹਦੇ ਟੈਂਪਰੇਚਰ ਦਾ, ਤੇ ਇਹਨੂੰ ਜਿਹੜਾ ਪਾਣੀ ਦਿੰਦੇ ਆ ਉਹਦਾ ਹੀ ਰੋਲ ਹੈ ਬਸ।
ਹੂੰ ਠੀਕ ਹੈ।
ਟੈਂਪਰੇਚਰ ਜਿਹੜੀ ਇਹਦੀ ਫਰੂਟਿੰਗ ਟਾਈਮ ਦੀ ਹੈ ਉਹ ਚੌਦਾਂ ਤੋਂ ਅਠਾਰਾਂ ਚੱਲ ਜਾਂਦੀ ਹੈ, ਉਹ ਈਜ਼ੀਲੀ ਮੇਨਟੇਨ ਹੋ ਜਾਂਦੀ ਹੈ।
ਹੂੰ
ਹਰ ਮੌਸਮ 'ਚ ਤਾਂ ਨਹੀਂ ਹੁੰਦੀ ਵੀ ਜੂਨ ਜੁਲਾਈ ਤਾਂ ਨਹੀਂ ਹੁੰਦੀ, ਸਰਦੀਆਂ 'ਚ ਮੇਨਟੇਨ ਹੋ ਜਾਂਦੀ ਹੈ।
ਹੂੰ ਠੀਕ ਹੈ। ਇਹ ਇਹ ਸੀਜ਼ਨਲ ਆ ਜਾਂਦੀ ਹੈ Mashroom ਇਹ?
ਜਿਵੇਂ ਹਾਂ, ਇਹ ਵੈਸੇ ਤਾਂ ਸੀਜ਼ਨਲ ਹੈ, ਪਰ ਕੁਝ ਫਾਰਮਰ ਇਹਨੂੰ ਏਸੀ ਪਲਾਂਟ 'ਚ ਵੀ ਕਰਦੇ ਆ, ਏਸੀ ਕਮਰੇ ਬਣਾ ਕੇ ਉਹ ਸਾਰਾ ਸਾਲ ਕਰਦੇ ਆ।
ਠੀਕ ਹੈ, ਠੀਕ ਹੈ। ਪਰ ਆਪਣੇ ਜ਼ਿਆਦਾਤਰ ਜੇ ਦੇਖੀਏ ਸੀਜ਼ਨਲ ਹੀ ਜ਼ਿਆਦਾ ਹੁੰਦੀ ਹੈ।
ਮੋਸਟਲੀ ਫਾਰਮਰ ਹੈ ਜਿਹੜੇ ਲਾ ਲਓ ਵੀ ਅੱਸੀ ਤੋਂ ਨੱਬੇ ਪਰਸੈਂਟ ਫਾਰਮਰ ਸੀਜ਼ਨਲ ਕਰਦੇ ਆ।
ਸੀਜ਼ਨਲ। ਤੇ ਟੈਂਪਰੇਚਰ ਤੇ ਸੀਗੇ ਆਪਾਂ, ਟੈਂਪਰੇਚਰ ਸਟਾਰਟਿੰਗ ਤੋਂ ਹੀ ਇੰਨਾ ਚਾਹੀਦਾ ਗਾ ਜਾਂ ਫਰੂਟਿੰਗ ਵੇਲੇ ਚਾਹੀਦਾ ਗਾ ਜੀ?
ਨਹੀਂ, ਇਹ ਫਰੂਟਿੰਗ ਟੈਂਪਰੇਚਰ ਹੈ ਚੌਦਾਂ ਤੋਂ ਅਠਾਰਾਂ।
ਹੂੰ
ਸਟਾਰਟਿੰਗ ਜਦੋਂ ਇਹਦਾ ਮਾਈਸੀਲੀਅਮ ਗਰੋ ਕਰਦਾ ਉਦੋਂ ਇਹਦਾ ਸੂਟੇਬਲ ਟੈਂਪਰੇਚਰ ਚੌਵੀ ਤੋਂ ਛੱਬੀ ਹੈ।
ਹੂੰ ਠੀਕ ਹੈ।
ਉਦੋਂ ਜੇ ਥੱਲੇ ਜਾਂਦੇ ਆ ਚੌਵੀ ਤੋਂ ਤਾਂ ਮਾਈਸੀਲੀਅਮ ਫਰੀਜ਼ ਹੋਣ ਦੇ ਚਾਂਸਸ ਆ, ਉਦੋਂ ਉੱਪਰ ਜਾਂਦੇ ਆ ਤਾਂ ਮਾਈਸੀਲੀਅਮ ਡੈੱਡ ਹੋਣ ਦੇ ਚਾਂਸਸ।
ਹੂੰ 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 ਤੇ ਬਾਈ ਜੀ ਜਿਵੇਂ ਹੁਣ ਇਹਦੇ ਵਿੱਚ ਵੀ ਜਿਵੇਂ ਹੁਣ ਆਪਾਂ ਦੇਖਦੇ ਆਂਗੇ ਕੋਈ ਹੋਰ ਵੈਜੀਟੇਬਲਸ ਹੈਗੀਆਂ, ਉਹਨਾਂ ਦੀਆਂ ਵੈਰਾਈਟੀਜ਼ ਬਹੁਤ ਹੁੰਦੀਆਂ ਨੇ, ਤੇ Mashroom ਦੇ ਵਿੱਚ ਵੀ ਕੋਈ ਵੈਰਾਈਟੀਜ਼ ਵਗੈਰਾ ਆਉਂਦੀ ਆ ਜਾਂ ਇਹ ਸਿੰਗਲ ਵੈਰਾਈਟੀ ਹੁੰਦੀ ਹੈ ਜੀ?
ਹਾਂਜੀ, ਦੇਖੋ ਜੀ, ਵੈਸੇ ਤਾਂ ਜੋ ਤਾਂ ਆਪਾਂ ਬੁੱਕਾਂ ਬੁੱਕਸ ਤੋਂ ਦੇਖਿਆ ਹੈਗਾ, ਕਿਤਾਬੀ ਪੜ੍ਹਿਆ, ਉਹ ਤਾਂ ਕਹਿੰਦੇ ਜੀ ਇਹਦੀਆਂ ਦਸ ਹਜ਼ਾਰ ਵੈਰਾਈਟੀਜ਼ ਹੈਗੀਆਂ ਨੇ Mashroom ਦੀਆਂ, ਪਰ ਐਕਚੁਅਲ ਦੇ ਵਿੱਚ ਜਿਹੜੀਆਂ ਆਪਣੇ ਪਾਪੂਲਰ ਆ ਉਹ ਤਿੰਨ ਚਾਰ ਕੀ ਨੇ।
ਹੂੰ Mashroom ਦੀਆਂ। ਹੂੰ ਹੂੰ
ਜਿਵੇਂ ਸਭ ਤੋਂ ਜ਼ਿਆਦਾ ਜਿਹਨੂੰ ਲੋਕ ਲਾਈਕ ਕਰਦੇ ਹੈਗੇ ਆ ਉਹ ਹੈਗੀ ਬਟਨ Mashroom, ਜਿਹੜੀ ਆਪਾਂ ਆਪ ਖੇਤੀ ਕਰਦੇ ਆ।
ਠੀਕ ਹੈ, ਠੀਕ ਹੈ। ਇਹ ਜਿਹੜੀ
ਇਸ ਤੋਂ ਬਾਅਦ ਫਿਰ ਲੋਕ ਔਇਸਟਰ ਦੀ ਬਹੁਤ ਖੇਤੀ ਕਰਦੇ ਆ, ਉਹਦੀ ਉਹਦੀ ਫੂਡ ਵੈਲਿਊ ਬੈਟਰ ਹੈ ਇਹਦੇ ਨਾਲੋਂ।
ਹੂੰ ਹੂੰ
ਤੇ ਫਿਰ ਇਹ ਮਿਲਕੀ Mashroom ਹੈਗੀ ਹੈ ਇੱਕ, ਤਿੰਨ ਕੁ Mashroom ਜਿਹੜੀਆਂ ਆਪਾਂ ਕਰਦੇ ਆ ਇੱਥੇ।
ਹੂੰ ਜੀ। ਜੇਕਰ ਆਪਾਂ ਹੁਣ ਪ੍ਰੋਡਕਸ਼ਨ ਦੀ ਗੱਲ ਕਰੀਏ ਤਾਂ ਪਰ ਬੈਗ ਆਪਾਂ ਨੂੰ ਕਿੰਨੀ ਕੁ ਪ੍ਰੋਡਕਸ਼ਨ ਦੇ ਦਿੰਦਾ?
ਹੁਣ ਜਿਵੇਂ ਆਪਾਂ ਇਹ ਬੈਗ ਅਪਰੋਕਸੀਮੇਟ ਦਸ ਕੁ ਕਿੱਲੋ ਦਾ ਭਰਦੇ ਹਾਂ ਜੀ, ਤਾਂ ਢਾਈ ਤੋਂ ਤਿੰਨ ਕਿੱਲੋ ਜਿਹੜੀ ਹੈ ਪ੍ਰੋਡਕਸ਼ਨ ਦੇ ਦਿੰਦਾ, Mashroom ਦੇ ਦਿੰਦਾ।
ਹੂੰ Mashroom. ਠੀਕ ਹੈ। ਤੇ ਜੇ ਹੁਣ ਆਪਾਂ ਸੌ ਬਾਈ ਤੀਹ ਦੇ ਸ਼ੈੱਡ ਦੀ ਗੱਲ ਕਰੀਏ ਤਾਂ ਉਹਦੇ ਵਿੱਚੋਂ ਆਪਾਂ ਕਿੰਨੀ ਪ੍ਰੋਡਕਸ਼ਨ ਲੈ ਲਾਂਗੇ?
ਹੁਣ ਇਹ ਦੇਖੋ ਜੀ, ਸੌ ਬਾਈ ਤੀਹ ਦੇ ਵਿੱਚੋਂ ਚਾਰ ਕੁ ਹਜ਼ਾਰ ਬੈਗ ਹੋ ਗਿਆ ਆਪਣਾ।
ਹੂੰ
ਆਪਣੀ ਜਿਹੜੀ ਹੈਗੀ ਹੈ ਇਹ ਦਸ ਕੁ ਹਜ਼ਾਰ ਦੇ ਕੇਜੀ ਦੇ ਘਰਾਂ 'ਚ Mashroom ਆਉਣੀ ਚਾਹੀਦੀ ਹੈ ਇਸ 'ਚੋਂ।
ਠੀਕ ਹੈ। ਤੇ ਮਾਰਕੀਟ ਪ੍ਰਾਈਸ ਕੀ ਰਹਿੰਦੇ ਆ ਫਿਰ ਇਹਦੇ?
ਇਹਦੇ ਮਾਰਕੀਟ ਪ੍ਰਾਈਸ ਨਾ ਇਹ ਵੈਰੀ ਕਰਦੇ, ਸੀਜ਼ਨ ਟੂ ਸੀਜ਼ਨ ਵੈਰੀ ਕਰਦੇ ਆ।
ਹੂੰ
ਨਵੰਬਰ ਦੇ ਵਿੱਚ ਇਹਦੇ ਪ੍ਰਾਈਸ ਜਿਹੜੇ ਬਹੁਤ ਅਪ ਹੁੰਦੇ ਆ।
ਹੂੰ
ਪੋਹ ਦੇ ਵਿੱਚ ਆ ਕੇ ਵਿਆਹ ਸ਼ਾਦੀਆਂ ਘੱਟ ਜਾਂਦੀਆਂ, ਉਦੋਂ ਥੋੜ੍ਹਾ ਜਿਹਾ ਪ੍ਰਾਈਸ ਡਾਊਨ ਜਾਂਦਾ ਇਹਦਾ।
ਹੂੰ
ਪੋਹ ਖਤਮ ਹੁੰਦੇ ਹੀ ਫਿਰ ਸ਼ੁਰੂ ਹੋ ਜਾਂਦੇ ਇਹਦੇ ਪ੍ਰਾਈਸ, ਫਿਰ ਵਧਣੇ ਸ਼ੁਰੂ ਹੋ ਜਾਂਦੇ ਆ।
ਤੇ ਐਵਰੇਜ ਪ੍ਰਾਈਸ ਸਟੇਬਲ ਹੁੰਦਾ ਕਿਤੇ ਜਾਂ ਐਵਰੇਜ ਪ੍ਰਾਈਸ ਤੁਹਾਨੂੰ ਕਿਵੇਂ ਲੱਗਦਾ ਵੀ ਕਿੰਨੇ ਕੁ ਐਵਰੇਜ ਰਹਿ ਜਾਂਦਾ ਗਾ?
ਐਵਰੇਜ ਪ੍ਰਾਈਸ ਤਾਂ ਇਹਦਾ ਜੀ ਸੀਜ਼ਨ ਦਾ ਹੀ ਹੁੰਦਾ ਹੈ ਕੱਢਣ ਦਾ।
ਹੂੰ
ਇਹ ਹੁਣ ਜਿਵੇਂ ਲਾਸਟ ਈਅਰ ਦੇ ਜਿਹੜੇ ਐਵਰੇਜ ਪ੍ਰਾਈਸ ਸੀਗੇ, ਉਹ ਸੀਗੇ ਸਾਡੇ ਜਿਹੜੇ ਫਾਰਮ ਦੇ ਸੀਗੇ, ਉਹ ਬਾਹਠ ਰੁਪਏ ਦੇ ਸੀਗੇ, ਤੇ ਉਦੋਂ ਲਾਸਟ ਈਅਰ ਵਧੀਆ ਸੀ ਤੇ ਉਸ ਤੋਂ ਲਾਸਟ ਈਅਰ ਤਾਂ ਬਹੁਤ ਹੀ ਵਧੀਆ ਸੀਗੇ, ਔਰ ਐਤਕੀ ਵੀ ਟੱਚਵੁੱਡ ਬੜੇ ਵਧੀਆ ਪ੍ਰਾਈਸ ਚੱਲ ਰਹੇ ਆ ਇਹਦੇ, ਮਾਰਕੀਟ ਸਹੀ ਹੈ।
ਹੂੰ ਠੀਕ ਹੈ। ਹੂੰ ਤੇ ਬਈ ਕਦੇ ਇਸ ਤਰ੍ਹਾਂ ਹੋਇਆਗਾ ਜਿਵੇਂ ਤੁਹਾਨੂੰ ਤਿੰਨ ਚਾਰ ਸੀਜ਼ਨ ਹੋ ਗਏ Mashroom ਦੀ ਖੇਤੀ ਕਰਦੇ ਨੂੰ ਵੀ ਪ੍ਰੋਡਕਸ਼ਨ ਤਾਂ ਬਹੁਤ ਹੋਈ ਹੋਵੇ ਤੇ ਮਾਰਕੀਟ ਪ੍ਰਾਈਸ ਤੁਹਾਨੂੰ ਘੱਟ ਮਿਲਿਆ ਹੋਵੇ?
ਹਾਂਜੀ, ਨਹੀਂ, ਇਹ ਐਂ ਕਦੇ ਵੀ ਨਹੀਂ ਹੋਇਆ, ਸਗੋਂ ਇਹ ਤਾਂ ਬੜੀ ਵਧੀਆ ਹੈ, ਕਿਉਂਕਿ ਮੈਂ ਮੇਰੀ ਲਾਈਫ 'ਚ ਇਹ ਦੇਖਿਆ, ਕਦੇ ਮੈਂ ਇਹ ਨਹੀਂ ਸੁਣਿਆ ਆੜ੍ਹਤੀਏ ਤੋਂ ਸਵੇਰੇ ਫੋਨ ਕਰਕੇ ਵੀ ਤੁਹਾਡੀ Mashroom ਵਿਕੀ ਨਹੀਂ ਜੀ, ਪਈ ਆ।
ਹੂੰ ਹੂੰ
ਉਹਨੂੰ ਸਵੇਰੇ ਸੱਤ ਵਜੇ ਫੋਨ ਕਰੀਦਾ, ਆਪਾਂ ਨੂੰ ਸੱਤ ਵਜੇ ਪ੍ਰਾਈਸ ਦੇ ਦਿੰਦੇ।
ਠੀਕ ਹੈ।
ਇਟ ਮੀਨ ਉਹ ਵਿਕ ਚੁੱਕੀ ਹੁੰਦੀ ਹੈ ਸੱਤ ਵਜੇ ਤੱਕ।
ਹੂੰ ਤੇ ਇਹ ਤਾਂ ਸੀ ਆਪਣੀ ਇਨਵੈਸਟਮੈਂਟ ਤੇ ਪ੍ਰੋਡਕਸ਼ਨ ਦੀ ਗੱਲ। ਜੇਕਰ ਹੁਣ ਨਵਾਂ ਫਾਰਮਰ ਇਸ ਖੇਤੀ ਵੱਲ ਆਉਣਾ ਚਾਹੁੰਦਾ ਤਾਂ ਉਹਨੂੰ ਕਿੰਨੀਆਂ ਕੁ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਤੇ ਕਿੱਥੋਂ ਸਟਾਰਟ ਤੇ ਕਿਵੇਂ ਸਟਾਰਟ ਕਰਨਾ ਚਾਹੀਦਾ?
ਹਾਂਜੀ, ਦੇਖੋ ਜੀ, ਮੈਂ ਤਾਂ ਇਹ ਕਹਿੰਦਾ ਹਰੇਕ ਬੰਦੇ ਦਾ ਲਾਸ ਬੀਅਰ ਕਰਨ ਦੀ ਐਡਡ ਕਪੈਸਿਟੀ ਹੁੰਦੀ ਹੈ।
ਹੂੰ
ਸੋ ਮੈਂ ਇਹ ਸੋਚ ਕੇ ਚੱਲਦਾ ਵੀ ਜੇ ਤੁਹਾਡੀ ਕਪੈਸਿਟੀ ਦਸ ਰੁਪਏ ਲਾਸ ਬੀਅਰ ਕਰਨ ਦੀ ਹੈ ਨਾ, ਤਾਂ ਤੁਸੀਂ ਦਸ ਰੁਪਏ ਤੋਂ ਸ਼ੁਰੂ ਕਰ ਲਓ ਇਹਨੂੰ।
ਹੂੰ ਹੂੰ
ਜੇ ਤੁਹਾਡੀ ਕਿਸੇ ਦੀ ਲੱਖਾਂ ਕਰੋੜਾਂ ਸਹਿਣ ਕਰਨ ਦੀ, ਤਾਂ ਉਹ ਲੱਖਾਂ ਕਰੋੜਾਂ ਤੋਂ ਵੀ ਕਰ ਸਕਦਾ।
ਵੀ ਆਪਾਂ ਲਾਸ ਨੂੰ ਪਹਿਲੇ ਸਟੈਪ ਤੇ ਲੈ ਕੇ ਚੱਲਣਾ।
ਪਹਿਲੇ ਸਟੈਪ ਤੇ ਲੈ ਕੇ ਚੱਲਣਾ, ਕਿਉਂਕਿ ਇਹ ਇੱਕ ਬਹੁਤ ਹੀ ਟੈਕਨੀਕਲ ਖੇਤੀ ਆ।
ਠੀਕ ਹੈ।
ਇਹ ਉਹ kanak ਝੋਨਾ ਨਹੀਂ ਹੈਗਾ ਵੀ ਚੱਲ ਖਲਿਆਰਤੀ, ਚੱਲ ਲੋਕਾਂ ਦੀ ਸੱਠ ਮਣ ਹੋ ਗਈ, ਸਾਡੀ ਪੰਜਾਹ ਤਾਂ ਹੋ ਹੀ ਜਾਊਗੀ।
ਹੂੰ ਪਰ ਤੁਸੀਂ ਇੱਕ ਬੜੀ ਵੱਖਰੀ ਜਿਹੀ ਗੱਲ ਕੀਤੀ ਹੈ, ਪਰ ਆਪਣੇ ਜੇ ਦੇਖੀਏ ਜ਼ਿਮੀਂਦਾਰ ਇਹ ਚੀਜ਼ ਸੋਚਦੇ ਤਾਂ ਬਿਲਕੁਲ ਵੀ ਨਹੀਂ ਗੇ ਵੀ ਪਹਿਲਾਂ ਆਪਾਂ ਲਾਸ ਨੂੰ ਲੈ ਕੇ ਚੱਲੀਏ ਵੀ ਆਪਣਾ ਲਾਸ ਨਾ ਹੋ ਜੇ।
ਵੀਰ ਜੀ, ਇਹ ਤਾਂ ਹੁਣ ਲੈ ਹਾਂ,
ਆਪਾਂ ਪ੍ਰੋਫਿਟ ਪਹਿਲਾਂ ਸੋਚ ਲੈਂਦੇ ਹਾਂ ਮਾਈਂਡ ਦੇ ਵਿੱਚ ਵੀ ਆਪਣੀ ਫਸਲ ਇੰਨੇ ਦੀ ਹੈਗੀ।
ਫਿਰ ਸਾਡਾ ਮਾਈਂਡ ਸੈਟ ਉੱਥੇ ਹੋ ਜਾਂਦਾ, ਫਿਰ ਸਾਨੂੰ ਪਰੇਸ਼ਾਨ ਹੁੰਦੀ ਹੈ, ਪਰੇਸ਼ਾਨੀ ਹੁੰਦੀ ਹੈ।
ਹੂੰ
ਹੁਣ ਜਿਵੇਂ ਮੈਂ ਤਾਂ ਐਗਜ਼ਾਮਪਲ ਦਿੰਦਾ ਕਿ ਆਪਾਂ ਠੇਕੇ ਤੇ ਜ਼ਮੀਨ ਲੈਣ ਵੇਲੇ ਸੋਚ ਲੈਂਦਾ ਬੰਦਾ ਵੀ ਯਾਰ ਇੰਨਾ ਝੋਨਾ ਨਿਕਲ ਜੂਗਾ, ਇੰਨਾ ਨਿਕਲ ਜੂਗਾ, ਜਦੋਂ ਨਹੀਂ ਨਿਕਲਦਾ ਫਿਰ ਉਹਨੂੰ ਦੁੱਖ ਲੱਗਦਾ।
ਹੂੰ ਹਾਂ ਹੂੰ ਸੋ ਇਹ ਚੀਜ਼ ਉਹ ਪਹਿਲਾਂ ਹੀ ਲੈ ਕੇ ਚੱਲੇ।
ਤਾਂ ਉਹ ਇਸ ਸਿਚੁਏਸ਼ਨ 'ਚ ਕਦੇ ਨਾ ਆਵੇ।
ਹੂੰ ਤੇ ਜਿਵੇਂ ਹੁਣ ਦੱਸ ਰਹੇ ਸੀਗੇ ਵੀ ਸਟਾਰਟਿੰਗ ਕਿ ਜਿਵੇਂ ਮਿਡਲ ਕਲਾਸ ਫਾਰਮਰ ਦੇ ਜੇ ਕੋਈ ਪੰਜ ਸੱਤ ਕਿੱਲਿਆਂ ਵਾਲਾ ਸਟਾਰਟ ਕਰਨਾ ਚਾਹੁੰਦਾ ਗਾ, ਉਹਨੂੰ ਕਿ ਕਿੰਨੇ ਕੁ ਤੋਂ ਸਟਾਰਟ ਕਰਨਾ ਚਾਹੀਦਾ?
ਹਾਂ, ਮੈਂ ਉਹ ਉਹਨੂੰ ਘੱਟ ਤੋਂ ਘੱਟ ਇਹ ਹੈ ਵੀ ਕੋਈ ਦੋ ਕੁ ਹਜ਼ਾਰ ਬੈਗ ਤੋਂ ਸਟਾਰਟ ਕਰੇ, ਤਾਂ ਕਿ ਉਹ ਮਾਰਕੀਟ ਜਾਣ ਜੋਗਰਾ ਤਾਂ ਹੋਵੇ ਐਟਲੀਸਟ, ਉਹਦੇ ਮਾਰਕੀਟ ਦਾ ਖਰਚਾ ਤਾਂ ਨਿਕਲੇ ਜਾਣ ਦਾ।
ਹੂੰ ਠੀਕ ਹੈ। ਹੂੰ
ਦੋ ਕੁ ਹਜ਼ਾਰ ਬੈਗ ਤੋਂ ਸਟਾਰਟਿੰਗ ਕਰਨੀ ਜ਼ਰੂਰੀ ਹੈ ਇਹਦੀ।
ਠੀਕ ਹੈ। ਤੇ ਕੋਈ ਇਹੋ ਜਿਹੀ ਗੱਲ ਜਿਹੜੀ ਤੁਹਾਡੇ ਨਾਲ ਹੋਈ ਹੋਵੇ, ਕੋਈ ਇਹੋ ਜਿਹੀਆਂ ਮਿਸ ਹੈਪਨਿੰਗ ਹੋਈਆਂ ਹੋਣ ਤੁਹਾਡੇ ਕੇਅਰਿੰਗ ਦੇ ਰਿਲੇਟਡ ਜਿਹੜੀਆਂ ਤੁਹਾਨੂੰ ਲੱਗਦੀਆਂ ਹੋਣ ਵੀ ਇਹ ਹੋ ਗਈ ਪਰ ਤੁਸੀਂ ਇੰਪਰੂਵ ਕਰ ਲਈ ਤੇ ਨਵਾਂ ਜ਼ਿਮੀਂਦਾਰ ਉਹ ਨਾ ਕਰੇ?
ਹਾਂ, ਉਹ ਇਹੀ ਹੈ, ਇਹਦੇ 'ਚ ਬਹੁਤ ਇਹਦੇ ਸਟੈਪ ਟੂ ਸਟੈਪ ਹੀ ਬੜਾ ਕੇਅਰਿੰਗ ਹੈ, ਕਿਉਂਕਿ ਜਿਹੜੀ ਇਹ Mashroom ਦੀ ਖੇਤੀ ਹੈ ਨਾ ਸਰ, ਇਹ ਜਿਵੇਂ ਆਪਾਂ ਹੁਣ ਇੰਗਲਿਸ਼ ਦੇ ਅਲਫਾਬੈਟ ਲਾ ਲਈਏ ਨਾ, A to Z ਤੱਕ ਜਾਣਾ।
ਹੂੰ ਹੂੰ
ਜੇ ਇਹਦੇ 'ਚ ਆਪਣੀ ਮਿਸਟੇਕ B ਤੇ ਹੀ ਹੋ ਗਈ, ਤੁਸੀਂ C ਤੋਂ ਅੱਗੇ ਜਿੰਨਾ ਮਰਜ਼ੀ ਵਧੀਆ ਤਰੀਕੇ ਨਾਲ ਕਰ ਲਓ, ਇਹ ਇੰਪਰੂਵ ਨਹੀਂ ਹੋਏਗੀ, ਨਹੀਂ ਹੋਣੀ, ਇਹ ਸਹੀ ਨਹੀਂ ਹੋਣੀ।
ਹੂੰ ਨਹੀਂ ਜਾਣਾ। ਹੂੰ
ਇਹਦਾ ਹਰ ਸਟੈਪ ਤੁਹਾਨੂੰ ਬੜੇ ਵਧੀਆ ਤਰੀਕੇ ਨਾਲ ਫੂਕ ਫੂਕ ਕੇ ਰੱਖਣਾ ਪੈਣਾ। ਵੀ ਜਿਵੇਂ ਹੁਣ ਆਪਾਂ ਬੈਗ ਰੱਖ ਲਏ, ਬੈਗਾਂ ਦੇ ਵਿੱਚ ਆਪਾਂ ਇਹਨੂੰ ਇਹਨੂੰ ਥੱਪ ਲਿਆ, ਇਹਦੇ 'ਚ ਸਪੌਨ ਪਾ ਲਿਆ, ਇਹਦਾ ਟੈਂਪਰੇਚਰ ਵੱਧ ਗਿਆ, ਉੱਥੇ ਵਧਿਆ ਮਾੜਾ, ਤੇ ਜੇ ਫਿਰ ਉਹ ਤੋਂ ਬਾਅਦ ਆਪਾਂ ਇਹਨੂੰ ਫਰੂਟਿੰਗ ਟਾਈਮ ਪਾਣੀ ਅੱਗੇ ਪਿੱਛੇ ਦੇਤਾ, ਨਹੀਂ ਪਤਾ ਨਵੇਂ ਫਾਰਮਰ ਨੂੰ ਕਦੋਂ ਦੇਣਾ, ਉਦੋਂ ਫਿਰ ਜੇ ਨਾ ਦੇਵਾਂਗੇ ਤਾਂ ਇਹ ਬੀ ਗ੍ਰੇਡ ਹੋ ਜੂ, ਖੁੱਲ ਜੂਗੀ, ਜ਼ਿਆਦਾ ਦੇ ਦਾਂਗੇ ਤਾਂ ਪਿੰਨ ਹੈਡ ਯੈਲੋ ਹੋ ਜੂਗੀ, ਮਰ ਜੂਗੀ Mashroom.
ਹੂੰ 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 ਹੂੰ
ਸੋ ਇਹੋ ਜਿਹੀਆਂ ਬਹੁਤ ਸਾਰੀਆਂ ਗੱਲਾਂ, ਹਰ ਸਟੈਪ ਟੂ ਸਟੈਪ ਇਹਦਾ ਧਿਆਨ ਰੱਖਣਾ, ਕਿ ਤੁੜਾਈ ਦੇ ਟਾਈਮ ਇਹਦਾ ਧਿਆਨ ਰੱਖਣਾ ਹੈ।
ਠੀਕ ਹੈ। ਹੂੰ
ਇਹਨੂੰ ਜ਼ਿਆਦਾ ਜ਼ੋਰ ਦੀ ਮਾਰਾਂਗੇ ਥੱਲੇ ਡੈਮੇਜ ਹੋਊਗੀ, ਡੈਮੇਜ ਹੋਊਗੀ, ਇਹ ਕਲਰ ਚੇਂਜ ਕਰੂਗੀ, ਸਵੇਰ ਤੱਕ ਇਹ ਮੰਡੀ 'ਚ ਰੈੱਡ ਜਾਂ ਯੈਲੋ ਬਲੈਕ ਹੋ ਜਾਊਗੀ, ਫਿਰ ਉੱਥੇ ਤੁਹਾਡਾ ਜਿਹੜਾ ਐਕਚੁਅਲ ਪ੍ਰਾਈਸ ਨਹੀਂ ਮਿਲਣੀ Mashroom ਦੀ, ਪ੍ਰਾਈਸ ਘੱਟ ਜੂਗਾ ਤੁਹਾਡੇ ਪ੍ਰੋਡਕਟ ਦਾ।
ਹੂੰ ਹੂੰ ਠੀਕ ਹੈ।
ਇਹਦੇ ਹਰ ਸਟੈਪ 'ਤੇ ਬੜੀ ਕੇਅਰ ਕਰਨ ਦੀ ਨੀਡ ਹੈ।
ਹੂੰ ਤੇ ਬਾਈ ਜੀ, ਪਾਣੀ ਤੁਸੀਂ ਕਿਵੇਂ ਦਿੰਦੇ ਹੋ ਫਿਰ Mashroom ਨੂੰ?
ਪਾਣੀ ਸਰ ਇਹਨੂੰ ਅਸੀਂ ਟੈਂਕੀ ਲਾਈ ਹੋਈ ਹੈ, ਅੱਗੇ ਸਾਡੇ ਕੋਲੇ ਉਹ ਸ਼ਾਵਰ ਹੈਗੇ ਆ, ਇੱਕ ਉਹ ਆਉਂਦਾ ਜਰਮਨ ਦਾ ਗਾਰਡਨ ਦਾ ਨਾਮ ਤੋਂ, ਉਹ ਸਾਨੂੰ ਵਧੀਆ ਲੱਗਿਆ ਸ਼ਾਵਰ, ਉਹ ਸ਼ਾਵਰ ਨਾਲ ਅਸੀਂ ਇਹਨੂੰ ਪਾਣੀ ਦਿੰਦੇ ਹਾਂ।
ਹੂੰ ਹੂੰ ਠੀਕ ਹੈ। ਤੇ ਜੇ ਹੁਣ ਮੇਨਲੀ ਗੱਲ ਕਰੀਏ ਆਪਾਂ ਲੇਬਰ ਦਾ, ਤੁਸੀਂ ਕਿਵੇਂ ਮੈਨੇਜ ਕਰਦੇ ਹੋ?
ਲੇਬਰ ਮੈਨੇਜ ਕਰਨਾ ਸਰ ਕੋਈ ਬਹੁਤੇ ਔਖੀ ਗੱਲ ਨਹੀਂ ਹੁੰਦੀ ਹੈਗੀ।
ਹੂੰ
ਲੇਬਰ ਨੂੰ ਸਾਡੇ ਤਾਂ ਈਜ਼ੀਲੀ ਅਵੇਲੇਬਲ ਹੁੰਦੀ ਹੈਗੀ ਹੈ।
ਹੂੰ ਵੀ ਲੇਬਰ ਵਰਕ ਹੈਗਾ ਇਹ, ਲੇਬਰ ਬਿਨਾਂ ਪੋਸੀਬਲ ਹੈ ਜਾਂ ਨਹੀਂ ਹੈ?
ਲੇਬਰ ਬਹੁਤ, ਲੇਬਰ ਬਿਨਾਂ ਪੋਸੀਬਲ ਹੈ ਹੀ ਨਹੀਂ ਜੀ।
ਹੂੰ
ਐਕਸੈਸ ਲੇਬਰ ਚਾਹੀਦੀ ਹੈ ਇਹਦੇ 'ਚ।
ਹੂੰ
ਜੇ ਹੁਣ ਮੰਨ ਲਓ ਵੀ ਆਪਾਂ ਸੀਰੀ ਰੱਖ ਲਿਆ, ਉਹ ਆਪਣੇ ਦਸ ਕਿੱਲੇ ਵਾਹਣ ਵੀ ਸਾਂਭ ਲੈਂਦਾ, ਤੇ ਇਹਦੇ 'ਚ ਦਸ ਜਣੇ ਕਿੱਲੇ ਚ ਲਾਉ ਤਾਂ ਵੀ ਥੋੜ੍ਹੇ ਪੈ ਜਾਣਗੇ, ਇੰਨੀ ਕੁ ਲੇਬਰ ਦਾ ਫਰਕ ਹੈ।
ਹੂੰ ਹੂੰ ਠੀਕ ਹੈ। ਤੇ ਲੇਬਰ ਪਰਮਾਨੈਂਟ ਰੱਖਣੀ ਪੈਂਦੀ ਆ ਜਾਂ ਜਿਵੇਂ ਦਸ ਦਿਨਾਂ ਬਾਅਦ, ਪੰਦਰਾਂ ਦਿਨਾਂ ਬਾਅਦ ਲੋੜ ਪੈ ਗਈ ਉਸ ਹਿਸਾਬ ਨਾਲ?
ਨਹੀਂ, ਲੇਬਰ ਡੇਲੀ ਹੀ ਚਾਹੀਦੀ ਹੈ ਜੀ ਇਹ 'ਚ। ਹਾਂ, ਬੰਦੇ ਵੱਧ ਘੱਟ ਹੋ ਸਕਦੇ ਆ ਕਿਸੇ ਦਿਨ, ਪਰ ਕੰਮ ਕੰਮ ਡੇਲੀ ਦਾ ਹੈ ਜੀ।
ਹੂੰ ਪਰ ਵਿੱਚ ਬੰਦੇ ਚਾਹੀਦੇ ਆ। ਠੀਕ ਹੈ।
ਡੇਲੀ ਇਹਦੀ ਤੁੜਾਈ ਹੋਣੀ ਆ, ਡੇਲੀ ਇਹਦੀ ਕਟਿੰਗ, ਸਫਾਈ, ਵਾਸ਼, ਪੈਕ, ਮਾਰਕੀਟਿੰਗ ਡੇਲੀ ਹੋਣੀ ਹੈ ਜੀ ਇਹਦੀ।
ਹੂੰ ਹੂੰ ਸੋ ਦੋਸਤੋ, ਇਹ ਸੀ Mashroom ਦੀ ਖੇਤੀ ਨੂੰ ਲੈ ਕੇ ਵੀਡੀਓ, ਤੇ ਜੇਕਰ ਤੁਸੀਂ ਹੋਰ ਐਗਰੀਕਲਚਰ ਰਿਲੇਟਡ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ, Pendu Podcast, ਤੇ ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊ। ਸੋ ਬਾਈ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਟਾਈਮ ਦਿੱਤਾ ਆਪਣਾ।
ਧੰਨਵਾਦ।